ਗੁਰਦੁਆਰਾ ਸੰਤ ਘਾਟ ਨਦੀ ਦਾ
ਮੂਲ ਮੰਤਰ ਨੂੰ ਸਮਰਪਿਤ ਜਿਹੜਾ ਸਥਾਨ ਹੁਣ ਨਵਾਂ ਬਣ ਰਿਹਾ ਹੈ।
ਇਹ ਮੂਲ ਮੰਤਰ ਜਿਹੜਾ ਗੁਰੂ ਸਾਹਿਬ ਨੇ ਉਚਾਰਿਆ ਸੀ, ਉਸ ਨੂੰ ਸਮਰਪਿਤ ਇਹ ਸਥਾਨ ਬਣ ਰਿਹਾ, ਜਿਸ ਦਾ ਨਾਮ ਹੁਣ ਤੁਹਾਡੇ ਸਾਹਮਣੇ ਸੰਗਤਾਂ ਆਪਾਂ ਦਰਸ਼ਨ ਕਰਨ ਆਏ ਹਾਂ ਗੁਰਦੁਆਰਾ ਸੰਤ ਘਾਟ। ਗੁਰਦੁਆਰਾ ਸੰਤ ਘਾਟ ਦਾ ਇਤਿਹਾਸ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ। ਗੁਰਦੁਆਰਾ ਸੰਤ ਘਾਟ ਨਦੀ ਦਾ ਉਹ ਘਾਟ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਵੇਈ ਨਦੀ ਦੇ ਵਿੱਚ 3 ਦਿਨ ਅਲੋਪ ਰਹਿਣ ਤੋਂ ਬਾਅਦ ਪ੍ਰਗਟ ਹੋਏ ਸਨ। ਲਗਭਗ ਇੱਥੋਂ ਬੇਰ ਸਾਹਿਬ ਹੈ ਜਿਹੜਾ 1 ਤੋਂ 1.5 ਕਿਲੋਮੀਟਰ ਦੇ ਦੂਰੀ ਤੇ ਹੈ। ਆਓ ਆਪਾਂ ਚੱਲ ਕੇ ਅੱਗੇ ਇੱਥੇ ਦੇ ਇਤਿਹਾਸ ਅਤੇ ਦਰਬਾਰ ਸਾਹਿਬ ਦੇ ਬਾਰੇ ਦਰਸ਼ਨ ਕਰਦੇ ਹਾਂ।
ਇਹ ਅਸੀਂ ਅੰਦਰ ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ। ਇਹ ਉਹ ਸਥਾਨ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਵੇਈ ਨਦੀ ਦੇ ਵਿੱਚੋਂ ਜਦੋਂ ਚੁੱਭੀ ਮਾਰੀ ਸੀ, ਅਲੋਪ ਹੋਏ ਸੀ ਤੇ 3 ਦਿਨ ਬਾਅਦ ਇਸ ਸਥਾਨ ਤੇ ਪ੍ਰਗਟ ਹੋਏ ਸੀ ਤੇ ਫਿਰ ਉਹਨਾਂ ਨੇ ਮੂਲ ਮੰਤਰ ਦੀ ਰਚਨਾ ਕੀਤੀ ਸੀ। ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਮਾਡਲ ਹੈ ਜਿਹੜਾ ਇੱਕ ਨਵਾਂ ਮੂਲ ਮੰਤਰ ਨੂੰ ਸਮਰਪਿਤ ਅਸਥਾਨ ਹੈ ਜਿਹੜਾ ਉਹ ਬਣ ਰਿਹਾ ਹੈ।
ਇਹ ਮੂਲ ਮੰਤਰ ਜਿਹੜਾ ਗੁਰੂ ਸਾਹਿਬ ਨੇ ਉਚਾਰਿਆ ਸੀ, ਉਸ ਨੂੰ ਸਮਰਪਿਤ ਇਹ ਸਥਾਨ ਬਣ ਰਿਹਾ, ਜਿਸ ਦਾ ਨਾਮ ਮੂਲ ਮੰਤਰ ਸਾਹਿਬ ਹੈ। ਇਹ ਸਥਾਨ ਪਿੱਛੇ ਤੁਸੀਂ ਜਿਹੜਾ ਦੇਖ ਕੇ ਆਏ ਹੋ ਇੱਕ ਮਾਡਲ, ਉਹ ਇੱਕ ਮਾਡਲ ਦਾ ਨੂੰ ਜਿਹੜਾ ਐਕਚੁਅਲ 'ਚ ਦਿੱਖ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ ਇਹ।
ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਬਹੁਤ ਸੋਹਣਾ ਸਥਾਨ ਹੈ ਜਿਹੜਾ ਉਹ ਬਣ ਰਿਹਾ। ਇਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਚਾਰੇ ਪਾਸੇ ਹੈ ਜਿਹੜਾ ਉਹ ਪਾਰਕ ਬਣਾਏ ਹੋਏ ਹਨ ਅਤੇ ਵਿਚਕਾਰ ਹੈ ਜਿਹੜਾ ਉਹੀ ਮਾਡਲ ਹੈ ਜਿਹੜਾ ਪਿੱਛੇ ਆਪਾਂ ਦੇਖ ਰਹੇ ਸੀ, ਉਸ ਨੂੰ ਪੂਰਾ ਮਾਡਲ ਨੂੰ ਇਹ ਸ਼ੇਪ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ।
ਆਲੇ ਦੁਆਲੇ ਦੇਖੋ ਕਿਆ ਸੋਹਣੇ ਪਾਰਕ ਨੇ ਜਿਹੜੇ ਉਹ ਬਣਾਏ ਜਾ ਰਹੇ ਨੇ ਤੇ ਨਾਲ ਇਹ ਸਥਾਨ ਹੈ ਜਿਹੜਾ ਅੰਦਰ ਇਹ ਬਣ ਰਿਹਾ। ਇੱਕ ਪਹਿਲਾਂ ਅੱਜ ਤੋਂ ਕਾਫੀ, ਮੈਂ ਕਾਫੀ ਤਾਂ ਨਹੀਂ ਕਹਿ ਸਕਦੇ, 2 ਕੁ ਸਾਲ ਪਹਿਲਾਂ ਸਿੱਖ ਟਰੈਵਲਰ ਹੈ ਜਿਹੜਾ ਉਹ ਆ ਕੇ ਗਿਆ ਸੀ ਤੇ ਉਦੋਂ ਇਹ ਸਥਾਨ ਹੈ ਜਿਹੜਾ ਹਾਲੇ ਬਣਨਾ ਸ਼ੁਰੂ ਨਹੀਂ ਤੀ ਹੋਇਆ, ਲਗਭਗ ਮਾਡਲ ਬਣਿਆ ਸੀ ਤੇ ਹੁਣ ਇਹ ਸਥਾਨ ਹੈ ਜਿਹੜਾ ਉਹ ਕਾਫੀ ਹੱਦ ਤੱਕ ਇੱਕ ਦਿੱਖ ਦੇ ਰੂਪ ਦੇ ਵਿੱਚ ਦਿਖਣਾ ਸ਼ੁਰੂ ਹੋ ਗਿਆ।
ਇਸ ਦੇ ਵਿੱਚ ਚਾਰੇ ਪਾਸੇ ਅਸੀਂ ਦੇਖਦੇ ਹਾਂ ਬਹੁਤ ਵਧੀਆ ਬੈਠਣ ਲਈ ਪ੍ਰਬੰਧ ਹੈਗਾ। ਬਾਕੀ ਇਹ ਕੁਛ ਕੁ ਸਮੇਂ ਦੇ ਵਿੱਚ ਵਿੱਚ ਇਹ ਆਪਣੇ ਬਣ ਕੇ ਤਿਆਰ ਹੋ ਜਾਊਗਾ।
ਇਹ ਸਥਾਨ ਤੁਸੀਂ ਦੇਖ ਰਹੇ ਹੋ ਜਿਹੜਾ, ਇਸ ਦੇ ਨਾਲ ਇਹ ਵੇਈ ਨਦੀ ਹੈ, ਆਪਾਂ ਉੱਥੇ ਦਰਸ਼ਨ ਕਰਦੇ ਹਾਂ ਕਿ ਜਿਸ ਜਗ੍ਹਾ ਤੋਂ ਗੁਰੂ ਸਾਹਿਬ 3 ਦਿਨ ਬਾਅਦ ਇੱਥੇ ਪ੍ਰਗਟ ਹੋਏ ਸਨ, ਜਦੋਂ ਸਾਰੇ ਸੁਲਤਾਨਪੁਰ ਦੇ ਵਿੱਚ ਇਹ ਹੋ ਗਿਆ ਸੀ ਕਿ ਗੁਰੂ ਸਾਹਿਬ ਤਾਂ ਡੁੱਬ ਗਏ, ਤਾਂ ਇਹ ਉਹ ਵੇਈ ਨਦੀ ਹੈ ਜਿੱਥੇ ਗੁਰੂ ਸਾਹਿਬ ਨੇ ਜਿਹੜੇ ਉਹ ਉਸ ਸਮੇਂ ਪ੍ਰਗਟ ਹੋਏ ਸੀ ਤੇ ਲਗਭਗ ਇਹ 2 ਕਿਲੋਮੀਟਰ ਦੇ ਨੇੜੇ ਤੇੜੇ ਦੂਰ ਹੈ ਉਸ ਸਥਾਨ ਤੋਂ ਜਿੱਥੇ ਚੁੱਭੀ ਮਾਰੀ ਸੀ ਗੁਰੂ ਸਾਹਿਬ ਨੇ।